ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਅਮਨ ਸਿੰਘ ਘਰਾਚੋਂ। ਜੋ ਘਰਾਚੋਂ ਵਿੱਚ ਮਹਾਕੁੰਭ ਹੋਣ ਜਾ ਰਿਹਾ ਹੈ, ਉਸ ਦਾ ਅੱਜ ਰਜਿਸਟ੍ਰੇਸ਼ਨ ਕਰਵਾਉਣ ਦਾ ਆਖਰੀ ਦਿਨ ਹੈ, ਸੋ ਆਪਣੇ ਬੱਚਿਆਂ ਦੀ ਰਜਿਸਟ੍ਰੇਸ਼ਨ ਜਲਦੀ ਕਰਵਾਓ। ਸਰਪੰਚ ਸਰਦਾਰ ਦਲਜੀਤ ਸਿੰਘ ਘੁਮਾਣ, ਗ੍ਰਾਮ ਪੰਚਾਇਤ ਘਰਾਚੋਂ ਤੇ ਨਗਰ ਨਿਵਾਸੀਆਂ ਵੱਲੋਂ ਬਹੁਤ ਵੱਡਾ ਉਪਰਾਲਾ ਕੀਤਾ ਜਾ ਰਿਹਾ ਹੈ ਤੇ ਆ ਵੀ ਧਿਆਨ ਨਾਲ ਸੁਣੋ ਪਿੰਕਾ ਵੀਰ ਕੀ ਕਹਿ ਰਿਹਾ ਹੈ।
ਅਕਾਲ ਯੁਕਤ ਖੇਡਾਂ ਇਸ ਵਾਰ ਬਹੁਤ ਜ਼ੋਰਾਂ ਤੇ ਹੋਣੀਆਂ ਨੇ। ਘਰਾਚੋਂ ਪਿੰਡ, ਜ਼ਿਲ੍ਹਾ ਸੰਗਰੂਰ, ਦੋ ਨਵੰਬਰ ਲਈ ਰਜਿਸਟ੍ਰੇਸ਼ਨ ਹੁਣੇ ਕਰਵਾ ਲਓ, ਕਿਉਂਕਿ ਸੱਜਣੋ, ਸਰਪੰਚ ਦਲਜੀਤ ਘੁਮਾਣ ਨੇ ਔਰ ਪੂਰੇ ਘਰਾਚੋਂ ਨਗਰ ਨੇ ਬਹੁਤ ਸ਼ਿੱਦਤ ਦੇ ਨਾਲ ਕੰਮ ਕੀਤਾ ਇਹ ਖੇਡ ਮੇਲਾ ਕਰਵਾਉਣ ਲਈ। ਤੁਸੀਂ ਦੇਖ ਸਕਦੇ ਹੋ, ਸਾਰੇ ਇਲਾਕੇ ਦੇ ਸਕੂਲਾਂ ਦੇ ਵਿੱਚ ਜਾ ਕੇ ਸਪੈਸ਼ਲ ਇਨਵੀਟੇਸ਼ਨ ਦਿੱਤਾ। ਜੇ ਮੁਕਾਬਲਿਆਂ ਦੀ ਗੱਲ ਕਰੀਏ, ਅੱਠ ਸਾਲ ਦੇ ਬੱਚੇ, ਗਿਆਰਾਂ ਸਾਲ ਦੇ ਬੱਚੇ, ਚੌਦਾਂ ਸਾਲ ਦੇ ਬੱਚੇ ਔਰ ਸਤਾਰਾਂ ਸਾਲ ਦੇ ਬੱਚੇ, ਇਹਨਾਂ ਦੀ ਸੌ ਮੀਟਰ ਰੇਸ ਕਰਵਾਈ ਜਾਵੇਗੀ। ਰਜਿਸਟ੍ਰੇਸ਼ਨ ਪਹਿਲਾਂ ਕਰਵਾ ਲਓ ਫੋਨ ਦੇ ਉੱਤੇ ਔਰ ਉੱਥੇ ਵੀ ਆਪਣੇ ਆਧਾਰ ਕਾਰਡ ਨਾਲ ਲੈ ਕੇ ਆਇਓ। ਜਿਨੇ ਵੀ ਬੱਚੇ ਸਟੇਟ ਦੇ ਵਿੱਚ ਜਿੱਤੇ ਨੇ, ਸਾਰੇ ਬੱਚੇ ਉੱਥੇ ਭਾਗ ਲੈਣ ਆ ਰਹੇ ਨੇ। ਬਹੁਤ ਵਧੀਆ ਟੂਰਨਾਮੈਂਟ ਹੋਣਾ। ਆਜੋ ਫਿਰ ਇਸ ਟੂਰਨਾਮੈਂਟ ਦੀ ਸ਼ਾਨ ਬਣੀਏ। ਜਲਦੀ ਜਲਦੀ ਰਜਿਸਟ੍ਰੇਸ਼ਨ ਕਰਵਾ ਲਓ ਬੱਚਿਓ।